ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਤੇ ਆਪਣਾ ਹਿਸਾਬ ਲਾ ਲਿਓ, ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ, ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਜੇ ਕੋਈ ਗਲਤ ਕਦਮ ਚੁੱਕਿਆ, ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ, ਇਹ ਵੇਖ ਲਿਓ। ਭਾਜੀ ਪਾਊਗਾ, 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ।
ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਸਤਾ ਰਹੀ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੜ੍ਹ ਵੀ ਆਏ ਹੋਏ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਪਾਰਟੀ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕ ਰਹੇ ਨੇ। ਮੈਂ ਜ਼ਿਕਰ ਕਰ ਰਹੀ ਹਾਂ ਪਟਿਆਲਾ ਦੇ ਵਿੱਚ ਪੈਂਦੇ ਹਲਕਾ ਸਨੌਰ ਦੇ ਐਮਐਲਏ ਹਰਮੀਤ ਸਿੰਘ Pathanmajra ਦਾ। 2017 ਤੇ 2022 ਦੇ ਵਿੱਚ ਦੋ ਵਾਰ ਚੁਣੇ ਗਏ ਨੇ ਐਮਐਲਏ ਉੱਥੋਂ ਹਰਮੀਤ ਸਿੰਘ Pathanmajra ਤੇ ਉਹਨਾਂ ਦੀ ਹੁਣ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਉਹਨਾਂ ਦੀਆਂ ਬਾਗੀ ਸੁਰਾਂ ਵੇਖਣ ਨੂੰ ਮਿਲ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 Channel Punjabi. ਤੇ ਉਧਰ ਹੜ੍ਹਾਂ ਦੇ ਹੀ ਦੌਰਾਨ ਜਿੱਥੇ ਬਹੁਤ ਸਾਰੇ ਲੋਕ ਸਰਕਾਰਾਂ ਦੇ ਉੱਤੇ, ਪਾਰਟੀਆਂ ਦੇ ਉੱਤੇ ਸਵਾਲ ਚੁੱਕ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਹਰਮੀਤ ਸਿੰਘ Pathanmajra ਆਪਣੀ ਹੀ ਸਰਕਾਰ ਦੇ ਨਾਲ, ਆਪਣੇ ਹੀ ਮੁੱਖ ਮੰਤਰੀ ਦੇ ਨਾਲ ਤੇ ਆਪਣੇ ਹੀ ਅਧਿਕਾਰੀਆਂ ਦੇ ਨਾਲ ਗੁੱਸੇ, ਨਾਰਾਜ਼, ਖਫਾ ਨਜ਼ਰ ਆ ਰਹੇ ਨੇ। ਦਰਅਸਲ ਹਰਮੀਤ ਸਿੰਘ Pathanmajra ਟਾਂਗਰੀ ਨਦੀ ਦੇ ਉੱਤੇ ਦੌਰਾ ਕਰਨ ਵਾਸਤੇ ਗਏ ਸੀ, ਜਿਸ ਦੌਰਾਨ ਉਹਨਾਂ ਨੇ ਆਖਿਆ ਕਿ ਟਾਂਗਰੀ ਦਾ ਜਿਹੜਾ ਪਾਣੀ ਆ ਉਹ 1 ਕਿਲੋਮੀਟਰ ਤੱਕ ਦੇ ਪਿੰਡਾਂ ਨੂੰ, ਖੇਤਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਹੈ। ਗੁੱਸਾ ਉਹਨਾਂ ਦਾ ਫੁੱਟਿਆ ਹੈ ਵਾਟਰ ਰਿਸੋਰਸਿਸ ਦੇ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਖਿਲਾਫ। ਉਹਨਾਂ ਆਖਿਆ ਕਿ ਉਹ ਕ੍ਰਿਸ਼ਨ ਕੁਮਾਰ ਹੈ ਜਿਨੇ ਮੈਨੂੰ ਡਿਸਿਲਟਿੰਗ ਨਹੀਂ ਕਰਨ ਦਿੱਤੀ, ਯਾਨੀ ਕਿ ਗਾਦ ਜਿਹੜੀ ਹੁੰਦੀ ਹੈ ਉਹ ਨਹੀਂ ਕੱਢਣ ਦਿੱਤੀ ਔਰ ਉਸ ਤੋਂ ਇਲਾਵਾ ਬੰਨ ਮਜ਼ਬੂਤ ਨਹੀਂ ਕਰਨ ਦਿੱਤੇ। ਸੋ ਇਸੇ ਨੂੰ ਹੀ ਲੈ ਕੇ ਕਹਿੰਦੇ ਮੈਂ ਪਰਮਿਸ਼ਨ ਮੰਗੀ ਸੀਗੀ, ਫਾਈਲ ਕ੍ਰਿਸ਼ਨ ਕੁਮਾਰ ਦੇ ਕੋਲ ਚਲੀ ਗਈ। ਕ੍ਰਿਸ਼ਨ ਕੁਮਾਰ ਦਾ ਕਹਿਣਾ ਸੀ ਕਿ ਮਨਰੇਗਾ ਵਾਲਿਆਂ ਨੂੰ ਲਗਾ ਦਿਓ, ਤਾਂ ਸਵਾਲ ਬਹੁਤ ਤਰ੍ਹਾਂ ਦੇ ਉੱਠਣ ਲੱਗ ਪਏ। ਸੋ ਹਰਮੀਤ ਸਿੰਘ Pathanmajra ਦਾ ਕਹਿਣਾ ਹੈ ਕਿ ਇਹ ਜਿਹੜਾ ਅਧਿਕਾਰੀ ਹੈ, ਸੈਕਟਰੀ ਹੈ, ਆਈਏਐਸ ਅਫਸਰ ਹੈ ਕ੍ਰਿਸ਼ਨ ਕੁਮਾਰ, ਇਹਨੇ ਮਿਸਲੀਡ ਕੀਤਾ ਹੈ, ਮਿਸਗਾਈਡ ਕੀਤਾ, ਯਾਨੀ ਕਿ ਗਲਤ ਸੂਚਨਾ ਜਿਹੜੀ ਹੈ ਉਹ ਦਿੱਤੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ, ਜਿਸ ਕਰਕੇ ਅੱਜ ਪਟਿਆਲਾ ਵਾਸੀਆਂ ਦੇ ਉੱਤੇ ਵੀ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਰਮੀਤ ਸਿੰਘ Pathanmajra ਹੁਣ ਸਿੱਧਾ ਸਿੱਧਾ ਕਹਿ ਚੁੱਕੇ ਨੇ ਕਿ ਦਿੱਲੀ ਵਾਲਿਆਂ ਦੀ ਨਹੀਂ ਚੱਲਣ ਦੇਣੀ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਤਾਂ ਦਿੱਲੀ ਵਾਲਿਆਂ ਦੀ ਨਹੀਂ ਸੁਣਾਂਗਾ।
ਔਰ ਇਸ ਤੋਂ ਇਲਾਵਾ ਬਾਕੀ ਐਮਐਲਏਜ਼ ਨੂੰ ਵੀ ਵੰਗਾਰ ਰਹੇ ਨੇ ਕਿ ਤੁਸੀਂ ਆਪਣੇ ਲੋਕਾਂ ਲਈ ਕੰਮ ਕਰੋ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਇਹਨਾਂ ਦਿੱਲੀ ਵਾਲਿਆਂ ਨੇ ਸਾਨੂੰ ਟਿਕਟ ਦਿੱਤੀ ਹੈ, ਇਸ ਵਾਸਤੇ ਧੰਨਵਾਦ, ਪਰ ਸਾਨੂੰ ਜਿਤਾਇਆ ਤਾਂ ਆਮ ਜਨਤਾ ਨੇ ਹੈ ਨਾ, ਸਾਡੇ ਤੇ ਵਿਸ਼ਵਾਸ ਭਰੋਸਾ ਤਾਂ ਆਮ ਜਨਤਾ ਕਰ ਰਹੀ ਹੈ ਨਾ। ਸੋ ਇਹ ਵੀ ਉਹਨਾਂ ਨੇ ਤਰਕ ਦਿੱਤਾ ਹੈ ਕਿ ਹਰਿਆਣਾ ਦੇ ਵਿੱਚ ਡਿਸਿਲਟਿੰਗ ਕਰਨ ਦੇ ਉੱਤੇ ਬੈਨ ਨਹੀਂ ਹੈ, ਪਰਮਿਸ਼ਨ ਨਹੀਂ ਲੈਣੀ ਪੈਂਦੀ, ਪਰ ਇੱਥੇ ਕਿਉਂ? ਸੋ ਬਹੁਤ ਸਾਰਿਆਂ ਦੇ ਤਰਕ ਵਿਤਰਕ ਦੇ ਰਹੇ ਨੇ। ਹੁਣ ਹਰਮੀਤ ਸਿੰਘ Pathanmajra ਦਾ ਕੀ ਇਸ਼ੂ ਹੈ? ਹੁਣ Pathanmajra ਕਹਿ ਰਹੇ ਨੇ ਕਿ ਉਹਨਾਂ ਤੋਂ ਗਨਮੈਨ ਵਾਪਸ ਲੈ ਲਏ ਗਏ ਨੇ, ਲਏ ਵੀ ਜਾ ਰਹੇ ਨੇ, ਉਹਨਾਂ ਦੇ ਖਿਲਾਫ ਇੱਕ ਸ਼ੜਯੰਤਰ ਰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਖਿਲਾਫ ਵਿਜੀਲੈਂਸ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਜਿਸ ਕਰਕੇ ਹਰਮੀਤ ਸਿੰਘ Pathanmajra ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਜਿੱਦਣ ਮੇਰਾ ਹੱਥ ਪੈ ਗਿਆ ਮੈਂ ਨਾਨੀ ਚੇਤੇ ਕਰਾ ਦੇਵਾਂਗਾ। ਉਹਨਾਂ ਨੇ ਅਧਿਕਾਰੀਆਂ ਨੂੰ ਇਹ ਵੀ ਆਖਿਆ ਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਤੁਸੀਂ ਕੰਮ ਕਰਨਾ ਹੈ ਲੋਕਾਂ ਵਾਸਤੇ, ਸੋ ਲੋਕਾਂ ਵਾਸਤੇ ਕੰਮ ਕਰੋ, ਇਹਨਾਂ ਸਰਕਾਰਾਂ ਵਾਸਤੇ ਨਹੀਂ। ਦਿੱਲੀ ਵਾਲਿਆਂ ਨੂੰ ਇੱਕ ਵਾਰ ਫੇਰ ਤੋਂ ਘੇਰਦੇ ਹੋਏ ਨਜ਼ਰ ਆਏ ਨੇ ਹਰਮੀਤ ਸਿੰਘ Pathanmajra. ਸਭ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਦਰਅਸਲ ਹੁਣ ਗੁੱਸੇ ਦੇ ਵਿੱਚ ਆਏ ਹਰਮੀਤ ਸਿੰਘ Pathanmajra ਦੀਆਂ ਬਾਗੀ ਸੁਰਾਂ ਕੀ ਕਹਿ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ ਇਹ ਵੇਖ ਲਿਓ, ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ, ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 2017 ਤੇ ਫਿਰ 2022 ਦੇ ਵਿੱਚ ਦੁਬਾਰਾ ਐਮਐਲਏ ਚੁਣੇ ਗਏ ਹਰਮੀਤ ਸਿੰਘ Pathanmajra, ਔਰ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਨੇ ਆਪਣੇ ਹੀ ਮੁੱਖ ਮੰਤਰੀ ਭਗਵੰਤ ਮਾਨ ਹੜ੍ਹਾਂ ਦੇ ਖਿਲਾਫ ਉਹਨਾਂ ਦਾ ਰੋਸ ਜਿਹੜਾ ਉਹ ਨਜ਼ਰ ਆ ਰਿਹਾ। ਉਹ ਕਹਿ ਰਹੇ ਨੇ ਕਿ ਲੋਕ ਇੱਥੇ ਮਰ ਰਹੇ ਨੇ ਔਰ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ।
ਦਿੱਲੀ ਦੀ ਜਿਹੜੀ ਉਹਨਾਂ ਦੀ ਹਾਈ ਕਮਾਨ ਹੈ, ਭਾਵੇਂ ਅਰਵਿੰਦ ਕੇਜਰੀਵਾਲ ਹੋਣ, ਭਾਵੇਂ ਮਨੀਸ਼ ਸਿਸੋਦੀਆ ਤੇ ਭਾਵੇਂ ਬਾਕੀ ਵੱਡੇ ਲੀਡਰ, ਸਾਰਿਆਂ ਦੇ ਉੱਤੇ ਹੀ ਸਵਾਲ ਖੜੇ ਕਰ ਦਿੱਤੇ ਨੇ ਹਰਮੀਤ ਸਿੰਘ Pathanmajra ਨੇ। ਤੇ ਉਹਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਹੁਣ ਮੈਨੂੰ ਪਾਰਟੀ ਤੋਂ ਭਾਵੇਂ ਸਸਪੈਂਡ ਵੀ ਕਰ ਦੇਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਆਪਦੇ ਲੋਕਾਂ ਦੇ ਨਾਲ ਖੜਾ ਤੇ ਖੜਾ ਰਵਾਂਗਾ। ਉਹਨਾਂ ਇਹ ਤੱਕ ਕਹਿ ਦਿੱਤਾ ਹੈ ਕਿ ਭਾਵੇਂ ਮੇਰੇ ਤੇ ਵਿਜੀਲੈਂਸ ਦੀਆਂ ਕਾਰਵਾਈਆਂ ਹੋਣ, ਭਾਵੇਂ ਮੇਰੀਆਂ ਗ੍ਰਿਫਤਾਰੀਆਂ ਹੋਣ, ਭਾਵੇਂ ਜੋ ਕੁਝ ਮਰਜ਼ੀ ਹੋਵੇ, ਭਾਵੇਂ ਜਿੰਨੇ ਮਰਜ਼ੀ ਪਰਚੇ ਮੇਰੇ ਤੇ ਦਰਜ ਹੋਣ, ਮੈਂ ਹੁਣ ਪਿੱਛੇ ਹਟਣ ਵਾਲਾ ਨਹੀਂ ਆ। ਸੋ ਹਰਮੀਤ ਸਿੰਘ Pathanmajra ਦਾ ਗੁੱਸਾ ਉਸ ਟਾਂਗਰੀ ਨਦੀ ਤੇ ਖੜੋ ਕੇ, ਟਾਂਗਰੀ ਨਦੀ ਦੇ ਪੁਲ ਦੇ ਖਲੋ ਕੇ ਜਿਹੜਾ ਫੁੱਟਿਆ ਸੀਗਾ, ਉਸ ਗੁੱਸੇ ਨੇ ਹੁਣ ਹੋਰ ਹੀ ਰਸਤੇ ਤੇ ਉਹਨਾਂ ਨੂੰ ਤੁਰਨ ਵਾਸਤੇ ਮਜਬੂਰ ਕਰ ਦਿੱਤਾ ਕਿ ਪਾਰਟੀ ਤੋਂ ਬਾਗੀ ਹੋ ਰਹੇ ਨੇ। ਇਸ ਤੋਂ ਪਹਿਲਾਂ ਆਪਾਂ ਵੇਖਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦੇ ਦੌਰਾਨ ਕੁੰਵਰ ਵਿਜੇ ਪ੍ਰਤਾਪ ਨੇ ਧੜੱਲੇ ਦੇ ਨਾਲ ਕਹਿ ਦਿੱਤਾ ਸੀ ਕਿ ਅਖੇ ਜੀ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਕਿ ਚੰਨੀ ਸਰਕਾਰ ਦੇ ਵੇਲੇ, ਕਾਂਗਰਸ ਸਰਕਾਰ ਦੇ ਵੇਲੇ, ਤਾਂ ਇਸ ਦਾ ਸਿਹਰਾ ਤਾਂ ਸਾਡੀ ਸਰਕਾਰ ਆਪਣੇ ਸਿਰ ਦੇ ਉੱਤੇ ਨਹੀਂ ਬੰਨ੍ਹ ਸਕਦੀ। ਜ਼ਿਕਰ ਉਹਨਾਂ ਨੇ ਇਹ ਵੀ ਕੀਤਾ ਸੀ ਕਿ ਸਾਡੀ ਸਰਕਾਰ ਨੇ ਚਲਾਨ ਵੀ ਅੱਜ ਤੱਕ ਐਨਡੀਪੀਐਸ ਮਾਮਲੇ ਦੇ ਵਿੱਚ ਪੇਸ਼ ਨਹੀਂ ਕੀਤਾ ਬਿਕਰਮ ਮਜੀਠੀਆ ਨੂੰ ਲੈ ਕੇ। ਜ਼ਿਕਰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦਾ ਕਰ ਦਿੱਤਾ ਸੀ, ਜਿਸ ਕਰਕੇ ਉਹਨਾਂ ਨੂੰ ਪਾਰਟੀ ਤੋਂ, ਮਾਫ ਕਰਨਾ, ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ। ਹੁਣ ਕੀ ਹਰਮੀਤ ਸਿੰਘ Pathanmajra ਨੂੰ ਵੀ ਪਾਰਟੀ ਤੋਂ ਲਾਂਭੇ ਕੀਤਾ ਜਾਊਗਾ? ਕੀ ਹਰਮੀਤ ਸਿੰਘ Pathanmajra ਜਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਮੇਰੇ ਤੇ ਹੁਣ ਵਿਜੀਲੈਂਸ ਦੀ ਕਾਰਵਾਈ ਹੋਊਗੀ, ਵਾਕਈ ਦੇ ਵਿੱਚ ਉਹ ਕਾਰਵਾਈ ਹੋਊਗੀ? ਹਰਮੀਤ ਸਿੰਘ Pathanmajra ਦਾ ਕਹਿਣਾ ਹੈ ਕਿ ਮੈਂ ਜੇ ਗਲਤ ਹੋਇਆ ਤਾਂ ਕਾਰਵਾਈ ਕਰ ਦਿਓ ਔਰ ਮੈਂ ਫਿਰ ਕਿਸੇ ਹੋਰ ਨੂੰ ਵੀ ਨਹੀਂ ਛੱਡੂੰਗਾ, ਸਾਰਿਆਂ ਦੀਆਂ ਪੋਲਾਂ ਖੋਲੂੰਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹਰਮੀਤ ਸਿੰਘ Pathanmajra ਦਾ ਗੁੱਸਾ ਹੋਰ ਕਿੰਨਾ ਕੁ ਫੁੱਟੂਗਾ, ਕਿੰਨਾ ਕੁ ਖੁੱਲ੍ਹ ਕੇ ਬਾਹਰ ਆਊਗਾ, ਜਾਂ ਪਾਰਟੀ ਉਹਨਾਂ ਨੂੰ ਮਨਾ ਲੂਗੀ, ਜਿਹੜੇ ਉਹਨਾਂ ਦੇ ਰੋਸੇ ਨੇ ਉਹ ਸ਼ਾਂਤ ਕਰ ਦਿੱਤੇ ਜਾਣਗੇ, ਇਹ ਵੇਖਣ ਵਾਲੀ ਗੱਲ ਹੈ। ਪਰ ਜਿਹੜੇ ਉਹਨਾਂ ਨੇ ਦੋਸ਼ ਲਗਾਏ ਨੇ ਅਧਿਕਾਰੀਆਂ ਦੇ ਉੱਤੇ, ਆਈਏਐਸ ਅਫਸਰਾਂ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਸੋ ਬਹੁਤ ਤਰ੍ਹਾਂ ਦੀਆਂ ਅਣਗਹਿਲੀਆਂ ਪ੍ਰਸ਼ਾਸਨ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ। ਬਹੁਤ ਸਾਰੇ ਹਲਕੇ ਨੇ, ਵੱਖ-ਵੱਖ ਥਾਵਾਂ ਤੇ ਹਲਕੇ ਨੇ ਜਿਹੜੇ ਉਥੋਂ ਦੇ ਐਮਐਲਏਜ਼ ਨੇ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, ਆਈਏਐਸ ਅਫਸਰ ਜਿਹੜੇ ਨੇ, ਉਹਨਾਂ ਦੇ ਖਿਲਾਫ ਬਹੁਤ ਸ਼ਿਕਾਇਤਾਂ ਕੀਤੀਆਂ ਨੇ। ਹੁਣ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ਿਕਾਇਤਾਂ ਦੇ ਉੱਤੇ ਕੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਅਫਸਰਾਂ ਤੇ ਕਾਰਵਾਈਆਂ ਹੁੰਦੀਆਂ ਨੇ ਜਿਨ੍ਹਾਂ ਖਿਲਾਫ ਸ਼ਿਕਾਇਤਾਂ ਗਈਆਂ ਨੇ, ਜਾਂ ਫਿਰ ਉਹਨਾਂ ਐਮਐਲਏਜ਼ ਦੇ ਖਿਲਾਫ ਸ਼ਿਕਾਇਤਾਂ ਹੁੰਦੀਆਂ ਨੇ ਜਿਨ੍ਹਾਂ ਨੇ ਅਫਸਰਾਂ ਦੀਆਂ, ਮਾਫ ਕਰਨਾ, ਉਹਨਾਂ ਐਮਐਲਏਜ਼ ਦੇ ਖਿਲਾਫ ਕਾਰਵਾਈਆਂ ਹੁੰਦੀਆਂ ਨੇ ਜਿਨ੍ਹਾਂ ਨੇ ਉਹਨਾਂ ਅਫਸਰਾਂ ਦੀਆਂ ਸ਼ਿਕਾਇਤਾਂ ਕੀਤੀਆਂ ਨੇ। ਸੋ ਕੁੱਲ ਮਿਲਾ ਕੇ ਹੁਣ ਹੜ੍ਹਾਂ ਦੀ ਸਥਿਤੀ ਦੇ ਦੌਰਾਨ ਇਹ ਸਿਆਸਤ ਹੈ ਜਿਹੜੀ ਵੱਖਰਾ ਹੀ ਰੁਖ ਲੈ ਰਹੀ ਹੈ। ਲੀਡਰ ਨਾਰਾਜ਼ ਹੋ ਰਹੇ ਨੇ ਆਪੋ ਆਪਣੀਆਂ ਪਾਰਟੀਆਂ ਤੋਂ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।